ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਕਰਦੇ ਹਾਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਤੋਂ। ਇਮਰਾਨ ਖਾਨ ਨੂੰ ਵੱਡੀ ਰਾਹਤ ਮਿਲੀ ਹੈ। ਪਾਕਿਸਤਾਨ ਦੀ ਸੁਪਰੀਮ ਕੋਰਟ ਤੋਂ ਇਮਰਾਨ ਖਾਨ ਨੂੰ ਜ਼ਮਾਨਤ ਮਿਲ ਗਈ ਹੈ। 9 ਮਈ ਦੀ ਹਿੰਸਾ ਦੇ ਨਾਲ ਸੰਬੰਧਿਤ 8 ਮਾਮਲਿਆਂ ਦੇ ਵਿੱਚ ਇਮਰਾਨ ਖਾਨ ਨੂੰ ਜ਼ਮਾਨਤ ਮਿਲ ਗਈ। ਇਮਰਾਨ ਖਾਨ 2023 ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਸੁਪਰੀਮ ਕੋਰਟ ਨੇ, ਪਾਕਿਸਤਾਨ ਦੀ ਸੁਪਰੀਮ ਕੋਰਟ ਨੇ ਇਮਰਾਨ ਖਾਨ ਨੂੰ ਜ਼ਮਾਨਤ ਦੇ ਦਿੱਤੀ ਹੈ। 2023 ਦਾ ਇਹ ਮਾਮਲਾ ਚੱਲਦਾ ਆ ਰਿਹਾ, ਜਦੋਂ ਸਰਕਾਰੀ ਤੋਹਫਿਆਂ ਨਾਲ ਸੰਬੰਧਿਤ ਇੱਕ ਮਾਮਲੇ ਦੇ ਵਿੱਚ ਇਮਰਾਨ ਖਾਨ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ ਔਰ ਉਸ ਮਾਮਲੇ 'ਚ ਇਮਰਾਨ ਸਜ਼ਾ ਕੱਟ ਰਹੇ ਨੇ। ਇਸ ਤੋਂ ਇਲਾਵਾ ਉਹ 190 ਮਿਲੀਅਨ ਪਾਉਂਡ ਦੇ ਮਾਮਲੇ 'ਚ ਵੀ ਸਜ਼ਾ ਯਾਫਤਾ ਨੇ। 9 ਮਈ ਦੇ ਦੰਗਿਆਂ ਨਾਲ ਸੰਬੰਧਿਤ ਕਈ ਹੋਰ ਮਾਮਲੇ ਹਜੇ ਵੀ ਉਹਨਾਂ ਦੇ ਵਿਰੁੱਧ ਵਿਚਾਰ ਅਧੀਨ ਨੇ, ਪਰ ਇਮਰਾਨ ਖਾਨ ਨੂੰ ਜ਼ਮਾਨਤ ਦਿੱਤੀ ਹੈ ਸੁਪਰੀਮ ਕੋਰਟ ਨੇ। ਸੋ ਸੁਪਰੀਮ ਕੋਰਟ ਤੋਂ ਇਮਰਾਨ ਖਾਨ ਦੇ ਲਈ ਇੱਕ ਵੱਡੀ ਰਾਹਤ ਆਪਾਂ ਕਹਿ ਸਕਦੇ ਹਾਂ ਕਿ ਪਾਕਿਸਤਾਨ ਦੀ ਸੁਪਰੀਮ ਕੋਰਟ ਨੇ ਇਮਰਾਨ ਖਾਨ ਨੂੰ ਇਹ ਵੱਡੀ ਰਾਹਤ ਦਿੱਤੀ ਹੈ। ਸਾਡੇ ਸਹਿਯੋਗੀ ਸ਼ੈਲੇਂਦਰ ਵਾਂਗੂ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਸ਼ੈਲੇਂਦਰ, ਕਿੰਨੀ ਵੱਡੀ ਰਿਲੀਫ ਇਮਰਾਨ ਦੇ ਲਈ ਮੰਨ ਸਕਦੇ ਹਾਂ ਔਰ ਕੀ ਹੁਣ ਜੇਲ੍ਹ ਤੋਂ ਬਾਹਰ ਆ ਜਾਣਗੇ ਜਾਂ ਹਲੇ ਹੋਰ ਮਾਮਲੇ ਪੈਂਡਿੰਗ ਪਏ ਨੇ?
की जो पार्टी है पीटीआई, उसके खिलाफ हमने देखा था कि किस तरह से कार्रवाई लगातार होती आ रही है पिछले कुछ सालों के अंदर। हालांकि हमने ये भी देखा था कि 5 अगस्त को एक पूरे देश में, पाकिस्तान में प्रोटेस्ट भी हुए थे, इमरान खान की रिहाई को लेकर मांग की जाती रही। हालांकि इसके बाद ये भी कहा गया कि इमरान खान को लेकर सरकार की तरफ से <clears throat> भी बयान, कई सारे बयान सामने आए। लेकिन जो ये ताज़ा जो अपडेट है, भले ही सुप्रीम कोर्ट ने राहत दी हो इमरान खान को, लेकिन सही मायनों में इमरान खान को राहत नहीं मिलेगी, क्योंकि ये हर कोई जानता है कि पाकिस्तान में जो एस्टेब्लिशमेंट है, जो वहां की आर्मी है, जो वहां की आईएसआई है, वो जो चाहते हैं वही होता है। और हमने ये देखा है कि इमरान खान ने किस तरह से पाकिस्तान के जो करंट आर्मी चीफ हैं उनको लेकर जिस तरह उन्होंने टिप्पणी की थी, तो ऐसे में लगता नहीं है कि सुप्रीम कोर्ट की इस राहत के बाद भी इमरान खान जेल से बाहर आ पाएंगे। हालांकि 8 मामलों में, जैसे कि आपने बताया, उनको राहत मिली है, लेकिन अभी भी भ्रष्टाचार के मामले उनके खिलाफ हैं और ऐसे मामले उनके खिलाफ आते रहेंगे जब तक जो एडमिनिस्ट्रेशन है, जो एस्टेब्लिशमेंट है, वो इमरान खान के खिलाफ है। तो ऐसे में हम ये देख पा रहे हैं कि इस वक्त जो है इमरान खान जो है वो भले ही एक लंबी लड़ाई लड़ रहे हों, हालांकि हमने देखा कि पिछले 2 सालों के अंदर लगातार उनकी तरफ से कोशिशें जारी रही, लेकिन उनके ऊपर जो क्रैकडाउन रहा है, उनकी पार्टी के ऊपर, उनके कारकुनों के ऊपर, वो जो क्रैकडाउन लगातार जारी रहा है, तो ऐसे में उनको सीधे तौर पर रिलीफ मिलना ये कहना थोड़ा मुश्किल होगा। लेकिन ये जरूर है कि कुछ मामलों में उनको bail मिली है, लेकिन फिलहाल वो जेल से बाहर नहीं आएंगे, क्योंकि लगातार ये कोशिश की गई। पिछले दिनों हमने ये भी देखा कि इमरान खान को चुनाव लड़ने तक के लिए भी रोका गया, तो ऐसे में जाहिर तौर पर एस्टेब्लिशमेंट के खिलाफ है। तो ऐसे में जिस देश में एस्टेब्लिशमेंट सब पूरा राज करती हो, ऐसे में इमरान खान को कोई राहत फौरी तौर पर मिले, ये कहना गलत हो।
ਠੀਕ ਹੈ, ਸ਼ੁਕਰੀਆ ਸ਼ੈਲੇਂਦਰ ਇਸ ਪੂਰੀ ਜਾਣਕਾਰੀ ਲਈ। ਤਾਂ ਇਮਰਾਨ ਖਾਨ ਨੂੰ ਰਾਹਤ ਜ਼ਰੂਰ ਦਿੱਤੀ ਹੈ ਕੁਝ ਮਾਮਲਿਆਂ ਦੇ ਵਿੱਚ ਸੁਪਰੀਮ ਕੋਰਟ ਨੇ, ਪਰ ਫੌਰੀ ਤੌਰ ਤੇ ਜੇਲ੍ਹ ਚੋਂ ਬਾਹਰ ਆ ਜਾਣਗੇ ਜਾਂ ਇਸ ਨੂੰ ਫੌਰੀ ਤੌਰ ਤੇ ਉਹਨਾਂ ਦੇ ਲਈ ਵੱਡੀ ਰਾਹਤ ਕਿਹਾ ਜਾਵੇ, ਇਹ ਹਲੇ ਸੰਭਵ ਨਜ਼ਰ ਨਹੀਂ ਆਉਂਦਾ। ਤੇ ਉਧਰ ਭਾਰਤ ਪਾਕਿਸਤਾਨ ਕ੍ਰਿਕਟ ਮੈਚ ਤੇ ਖੇਡ ਮੰਤਰਾਲੇ ਦਾ ਬਿਆਨ ਆਇਆ। ਉਹਨਾਂ ਕਿਹਾ ਕਿ ਏਸ਼ੀਆ ਕੱਪ ਲਈ ਕ੍ਰਿਕਟ ਟੀਮ ਨੂੰ ਨਹੀਂ ਰੋਕਿਆ ਜਾਏਗਾ। ਭਾਰਤ ਪਾਕਿਸਤਾਨ ਦੇ ਵਿਚਾਲੇ ਕੋਈ ਦਵੱਲਾ ਮੈਚ ਨਹੀਂ ਹੋਏਗਾ। ਪਾਕਿਸਤਾਨ ਦੀ ਟੀਮ ਨਹੀਂ ਆਏਗੀ, ਭਾਰਤ ਨਹੀਂ ਆਏਗੀ, ਭਾਰਤੀ ਖਿਡਾਰੀ ਵੀ ਪਾਕਿਸਤਾਨ ਨਹੀਂ ਜਾਣਗੇ। ਯਾਨੀ ਸਿੱਧਾ ਸਿੱਧਾ ਇੱਕ ਦੂਜੇ ਦੇ ਨਾਲ ਕੋਈ ਜਿਹੜਾ ਹੈ ਮੈਚ ਨਹੀਂ ਖੇਡੇ ਜਾਣਗੇ। ਜਿਹੜੇ ਮਲਟੀਲੇਟਰਲ ਟੂਰਨਾਮੈਂਟ ਨੇ, ਉਹਨਾਂ ਟੂਰਨਾਮੈਂਟ ਤੇ ਕੋਈ ਪਾਬੰਦੀ ਨਹੀਂ ਹੋਏਗੀ। ਇਸ ਦਾ ਮਤਲਬ ਹੈ ਜਿਹਦੇ ਵਿੱਚ ਹੋਰ ਦੇਸ਼ ਵੀ ਖੇਡ ਰਹੇ ਨੇ, ਜੇ ਮਸਲਨ 4 ਦੇਸ਼ ਟੂਰਨਾਮੈਂਟ ਖੇਡ ਰਹੇ ਨੇ, ਉਹਦੇ 'ਚ ਇੱਕ ਪਾਕਿਸਤਾਨ ਵੀ ਹੈ, ਤਾਂ ਭਾਰਤੀ ਟੀਮ ਦੇ ਉੱਥੇ ਖੇਡਣ ਤੇ ਕੋਈ ਪਾਬੰਦੀ ਨਹੀਂ ਹੈ। ਪਰ ਸਿੱਧੇ ਤੌਰ ਤੇ ਨਾ ਭਾਰਤੀ ਟੀਮ ਖੇਡਣ ਦੇ ਲਈ ਪਾਕਿਸਤਾਨ ਜਾਏਗੀ ਔਰ ਨਾ ਹੀ ਪਾਕਿਸਤਾਨ ਦੀ ਟੀਮ ਸਿੱਧੇ ਤੌਰ ਤੇ ਖੇਡਣ ਦੇ ਲਈ ਭਾਰਤ ਆਏਗੀ। ਖੇਡ ਮੰਤਰਾਲੇ ਵੱਲੋਂ ਇਹ ਇੱਕ ਨਵੀਂ ਆਪਾਂ ਕਹੀਏ ਪਾਲਿਸੀ ਜਾਰੀ ਕੀਤੀ ਗਈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਪਿਛਲੇ ਸਮੇਂ ਦੇ ਵਿੱਚ ਬਹੁਤ ਐਸੀਆਂ ਚੀਜ਼ਾਂ ਹੋਈਆਂ, ਪਹਿਲਗਾਮ ਹਮਲੇ ਤੋਂ ਬਾਅਦ ਕਈ ਫਿਲਮਾਂ ਨੂੰ ਲੈ ਕੇ ਸਵਾਲ ਉੱਠੇ ਕਿ ਜਿਨ੍ਹਾਂ 'ਚ ਪਾਕਿਸਤਾਨੀ ਕਲਾਕਾਰ ਸੀ, ਉਹ ਫਿਲਮਾਂ ਤੱਕ ਰਿਲੀਜ਼ ਨਹੀਂ ਹੋਈਆਂ। ਤਾਂ ਉਸ ਵੇਲੇ ਇਹ ਸਵਾਲ ਬਹੁਤ ਵੱਡਾ ਸੀ ਕਿ ਜਿਹੜੇ ਮੈਚ ਹੁੰਦੇ ਨੇ, ਕੀ ਕ੍ਰਿਕਟ ਮੈਚ ਵੀ ਰੋਕੇ ਜਾਣਗੇ? ਤਾਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਪਸ਼ਟੀਕਰਨ ਖੇਡ ਮੰਤਰਾਲੇ ਨੇ ਦੇ ਦਿੱਤਾ ਹੈ ਕਿ ਪਾਕਿਸਤਾਨ ਆਉਣਾ ਜਾਣਾ ਨਹੀਂ ਹੋਏਗਾ, ਨਾ ਉਹਨਾਂ ਦਾ ਨਾ ਇਹਨਾਂ ਦਾ, ਪਰ ਬਾਇਲੇਟਰਲ ਜਿਹੜੇ ਹੈਗੇ ਨੇ, ਮਲਟੀਲੇਟਰਲ ਜਿਹੜੇ ਟੂਰਨਾਮੈਂਟਸ ਨੇ, ਉਹਨਾਂ ਦੇ ਵਿੱਚ ਭਾਰਤੀ ਟੀਮ ਖੇਡ ਸਕਦੀ ਹੈ।
ਬਿਲਕੁਲ ਵਿਜੇ, ਇਹਦੇ ਵਿੱਚ ਦੇਖੋ ਦੋ ਚੀਜ਼ਾਂ ਬੜੀ ਕਲੀਅਰ ਨੇ ਕਿ ਜਿਹੜੀ ਬਾਇਲੇਟਰਲ ਸੀਰੀਜ਼ ਦੀ ਗੱਲ ਕਰੀਏ, ਯਾਨੀ ਕਿ ਦੋ ਦੇਸ਼ਾਂ ਦੀ ਕੋਈ ਸੀਰੀਜ਼ ਹੈ, ਉਹ ਤਾਂ ਸਵਾਲ ਹੀ ਨਹੀਂ ਹੁੰਦਾ ਕਿ ਪਾਕਿਸਤਾਨ ਦੀ ਟੀਮ ਇੰਡੀਆ ਪਾਕਿਸਤਾਨ ਜਾਏ ਔਰ ਜਾਂ ਪਾਕਿਸਤਾਨ ਦੀ ਟੀਮ ਇੰਡੀਆ ਆਏ।
ਦੋ ਦੇਸ਼ਾਂ ਦੀ। ਠੀਕ ਹੈ,
ਔਰ ਜਿੱਦਾਂ ਐਗਜ਼ਾਮਪਲ ਹੈ ਕਿ ਏਸ਼ੀਆ ਹਾਕੀ ਕੱਪ ਹੋਣਾ ਸੀਗਾ, ਉਹਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਇੰਡੀਆ ਆਉਣ ਤੋਂ ਮਨਾ ਕਰਤਾ, ਨਾਮ ਵਾਪਸ ਲੈ ਲਿਆ।
ਠੀਕ ਹੈ।
ਦੂਜੀ ਗੱਲ, ਜਿੱਥੇ ਤੱਕ ਗੱਲ ਹੈ ਕ੍ਰਿਕਟ ਦੀ, ਕਿਉਂਕਿ ਕ੍ਰਿਕਟ ਜਿਹੜਾ ਹੈਗਾ ਉਹ ICC ਦੇ ਨਿਯਮਾਂ ਦੇ ਮੁਤਾਬਿਕ ਚੱਲਦਾ ਹੈ, ਸਾਰੇ ਦੇਸ਼ ਉਸ ਨਿਯਮਾਂ ਦੇ ਮੁਤਾਬਿਕ ਬੰਧੇ ਹੁੰਦੇ ਹੈ ਕਿਉਂਕਿ ICC tournament ਹੁੰਦਾ ਹੈ।
ਹੂੰ
ਹੁਣ ਏਸ਼ੀਆ ਕੱਪ ਦਾ ਜਿਹੜਾ ਮੈਚ ਹੈ ਉਹ ICC tournament ਹੈ ਏਸ਼ੀਆ ਕੱਪ, ਉੱਥੇ ਖੇਡਣ ਨਾ ਖੇਡਣ ਦਾ ਫੈਸਲਾ BCCI ਕਰੇਗੀ ਕਿਉਂਕਿ BCCI ਇੱਕ ਆਟੋਨੋਮਸ ਬੋਡੀ ਹੈ,
ਹੂੰ ਉੱਥੇ ਦੋ ਦੇਸ਼ ਇਕੱਲੇ ਤੌਰ ਤੇ ਫੈਸਲਾ ਨਹੀਂ ਲੈ ਸਕਦੇ।
ਨਹੀਂ ਲੈ ਸਕਦੇ। ਔਰ ਹਾਂ, ਉਹ ਮੈਚ ਆਪਸ ਇੱਕ ਦੂਜੇ ਦੇ ਖਿਲਾਫ ਨਹੀਂ ਖੇਡ ਸਕਦੇ, ਉਹਨਾਂ ਦਾ ਪੁਆਇੰਟ ਕੱਟ ਸਕਦੇ ਨੇ, ਉਹ ਸਿਸਟਮ ਇੱਕ ਵੱਖਰਾ ਹੈ।
ਹੂੰ ਹੂੰ
ਲੇਕਿਨ ਇਹ ਕਲੀਅਰ ਗਾਈਡਲਾਈਨਸ ਜਿਹੜੀ ਸਪੋਰਟਸ ਮਿਨਿਸਟਰੀ ਵੱਲੋਂ ਜਾਰੀ ਕੀਤੀ ਗਈ ਹੈ, ਉਹ ਹੈ ਕਿ ਦੋ ਦੇਸ਼ਾਂ ਦੇ ਵਿੱਚ ਕਈ ਵਾਰ ਸੀਰੀਜ਼ ਹੁੰਦੀ ਹੈ, ਖੇਡਣ ਚਲੇ ਗਏ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ ਟੀਮਾਂ ਇੰਡੀਆ ਨਹੀਂ ਆ ਰਹੀ ਸੀ। ਕੁਝ ਜਿਹੜੇ ਕਬੱਡੀ ਦੇ ਕੁਝ ਕਈ ਵਾਰ ਆਪਾਂ ਦੇਖ ਲੈਂਦੇ ਕੋਈ ਮੁਕਾਬਲੇ ਜਾਂ ਕੋਈ ਹੋਰ ਗੇਮਾਂ ਹੋਣੀਆਂ, ਉਹਨੂੰ ਲੈ ਕੇ ਆਉਂਦੇ ਸੀ। ਲੇਕਿਨ ਵੱਡੇ ਕੋਈ ਟੂਰਨਾਮੈਂਟ ਜਿੱਦਾਂ ਹਾਕੀ ਇੱਕ ਵੱਡਾ, ਕਿਉਂਕਿ ਬਹੁਤ ਵੱਡਾ ਗੇਮ ਹੈ, ਏਸ਼ੀਆ ਕੱਪ ਤੋਂ ਨਾਮ ਵਾਪਸ ਲਿਆ। ਇੰਡੀਆ ਦੀ ਟੀਮ ਪਾਕਿਸਤਾਨ ਬਹੁਤ ਘੱਟ ਜਾਂਦੀ ਹੈ ਜਾਂ ਇੰਡੀਆ ਦੇ ਕੋਚਿਸ ਨੇ ਉਹ ਵੀ ਬਹੁਤ ਘੱਟ ਜਾਂਦੇ ਨੇ। ਤਾਂ ਇਹ ਕਲੈਰਿਟੀ ਆ ਗਈ ਹੈ ਹੁਣ ਕਿ ਜਿਹੜੀ ਆਪਸ 'ਚ ਦੋ ਦੇਸ਼ ਸੀਰੀਜ਼ ਖੇਡਦੇ ਨੇ, ਨਾ ਤਾਂ ਇੰਡੀਆ ਜਾਏਗੀ ਨਾ ਪਾਕਿਸਤਾਨ ਆਏਗੀ। ਹਾਂ, ਜਿਹੜੇ ਇੰਟਰਨੈਸ਼ਨਲ ਟੂਰਨਾਮੈਂਟ ਨੇ ਉਹ ਪਾਕਿਸਤਾਨ ਦੀ ਟੀਮ ਇੰਡੀਆ ਆ ਸਕਦੀ ਹੈ।
ਯਾਨੀ ਏਸ਼ੀਆ ਕੱਪ 'ਚ ਤੁਸੀਂ ਪਾਕਿਸਤਾਨ ਨਾਲ ਖੇਡ ਸਕਦੇ ਹੋ, ਉਹਦੇ ਤੇ ਕੋਈ ਇਤਰਾਜ਼ ਨਹੀਂ ਹੈ।
ਨਹੀਂ, ਬਿਲਕੁਲ ਏਸ਼ੀਆ ਕੱਪ 'ਚ ਕਿਉਂਕਿ ਰੋਕ ਨਹੀਂ, ਔਰ ਸਾਫ਼ ਕਿਹਾ ਵੀ ਹੈ ਕਿਉਂਕਿ ਉਹ ਖੇਡ ਮੰਤਰਾਲੇ ਦੇ ਅਧੀਨ ਆਉਂਦਾ ਹੀ ਨਹੀਂ ਹੈ, ਕਿਉਂਕਿ ਉਹ ਟੂਰਨਾਮੈਂਟ ICC ਦਾ ਹੈ ਔਰ ਇੰਡੀਆ ਵਿੱਚ BCCI decision ਲਏਗੀ ਕਿ ਉਹਨਾਂ ਦੇ ਟੀਮ ਭੇਜਣੀ ਜਾਂ ਨਹੀਂ ਭੇਜਣੀ।
ਠੀਕ ਹੈ, ਸ਼ੁਕਰੀਆ ਉਮੇਸ਼, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਏਸ਼ੀਆ ਕੱਪ ਦੇ ਵਿੱਚ ਭਾਰਤ ਪਾਕਿਸਤਾਨ ਦੀਆਂ ਟੀਮਾਂ ਆਪਸ ਦੇ ਵਿੱਚ ਭਿੜਨਗੀਆਂ, ਉਸ ਤੇ ਪਾਬੰਦੀ ਨਹੀਂ ਹੈ, ਪਰ ਬਾਇਲੇਟਰਲ ਯਾਨੀ ਦੋ ਦੇਸ਼ਾਂ ਦੇ ਜਿਹੜੇ ਦਵੱਲੇ ਮੈਚ ਹੈ ਉਹਨਾਂ ਦੇ ਵਿੱਚ ਨਾ ਭਾਰਤੀ ਟੀਮ ਹਿੱਸਾ ਲਏਗੀ ਨਾ ਪਾਕਿਸਤਾਨੀ, ਨਾ ਪਾਕਿਸਤਾਨ ਦੀ ਟੀਮ ਭਾਰਤ ਆਏਗੀ ਤੇ ਨਾ ਭਾਰਤ ਦੀ ਟੀਮ ਪਾਕਿਸਤਾਨ ਕੋਈ ਮੈਚ ਖੇਡਣ ਜਾਏਗੀ। ਪਰ ਜਿਹੜੇ BCCI tournament ਕਰਵਾਉਂਦੀ ਹੈ ਜਾਂ ਜਿਹਦੇ 'ਚ 4 ਕੰਟਰੀ ਜਾਂ 6 ਕੰਟਰੀ ਜਾਂ 8 ਕੰਟਰੀ ਹੈ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਹਦੇ ਤੇ ਬੈਨ ਨਹੀਂ ਹੋਏਗਾ, ਉੱਥੇ ਇਹ ਮੈਚ ਖੇਡੇ ਜਾ ਸਕਦੇ ਨੇ। ਤੇ ਹੁਣ ਜ਼ਿਕਰ ਪੰਜਾਬ 'ਚ ਆਮ ਆਦਮੀ ਪਾਰਟੀ ਤੇ ਭਾਜਪਾ ਵਿਚਾਲੇ ਸ਼ੁਰੂ ਹੋਈ ਖਿੱਚੋਤਾਣ ਦਾ। ਸੂਬੇ 'ਚ ਇੱਕ ਵਾਰ ਫਿਰ ਭਾਜਪਾ ਤੇ ਸੱਤਾਧਾਰੀ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੋ ਗਈ। ਬੀਜੇਪੀ ਨੇਤਾਵਾਂ ਨੇ ਗਵਰਨਰ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ ਤੇ ਇਸ ਮੁਲਾਕਾਤ ਤੋਂ ਬਾਅਦ ਆਪ ਤੇ ਆਰੋਪ ਲਾਇਆ ਕਿ ਪੰਜਾਬ ਸਰਕਾਰ ਉਹਨਾਂ ਵੱਲੋਂ ਪਿੰਡਾਂ 'ਚ ਲਾਏ ਜਾ ਰਹੇ ਕੈਂਪ ਬੰਦ ਕਰਵਾ ਰਹੀ ਹੈ।
ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ।
ਉਧਰ ਸਰਕਾਰ ਨੇ ਭਾਜਪਾ ਦੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਨਕਾਰਿਆ ਤੇ ਕਿਹਾ ਕਿ ਕੇਂਦਰ ਦੀਆਂ ਯੋਜਨਾਵਾਂ ਰਾਜ ਸਰਕਾਰ ਦੇ ਮਾਧਿਅਮ ਨਾਲ ਲਾਗੂ ਕੀਤੀਆਂ ਜਾਂਦੀਆਂ ਨੇ, ਨਾ ਕਿ ਪਾਰਟੀ ਵੱਲੋਂ ਕੈਂਪ ਲਾ ਕੇ।
ਉਹ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਸਟੇਟ ਗਵਰਨਮੈਂਟਾਂ ਦੇ ਰਾਹੀਂ ਲਾਗੂ ਹੁੰਦੀਆਂ ਜਾਂ ਪਾਰਟੀਆਂ ਦੇ ਰਾਹੀਂ ਲਾਗੂ ਹੁੰਦੀਆਂ। ਉਹਨਾਂ ਦੇ ਬੰਦੇ ਗਲਤ ਕੰਮ ਕਰ ਰਹੇ। ਸੈਂਟਰ ਗਵਰਨਮੈਂਟ ਦੀ ਸਕੀਮ ਉਹ ਥਰੂ ਸਟੇਟ ਗਵਰਨਮੈਂਟ ਆਉਂਦੀ ਹੈ, ਚਾਹੇ ਉਹ ਹਰਿਆਣਾ, ਪੰਜਾਬ, ਹਿਮਾਚਲ ਕੋਈ ਵੀ ਹੈ, ਉਹ ਪਾਰਟੀ ਵਰਕਰਾਂ ਦੇ ਥਰੂ ਨਹੀਂ ਆਉਂਦੀ।
ਬੀਜੇਪੀ ਦਾ ਦਾਅਵਾ ਹੈ ਕਿ ਉਹਨਾਂ ਦੇ ਵਰਕਰ ਕਈ ਮਹੀਨਿਆਂ ਤੋਂ ਕਾਮਨ ਸਰਵਿਸ ਸੈਂਟਰ ਦੇ ਮਾਧਿਅਮ ਨਾਲ ਕੈਂਪ ਲਾ ਕੇ ਲੋਕਾਂ ਨੂੰ ਕੇਂਦਰ ਦੀਆਂ ਯੋਜਨਾਵਾਂ ਦਾ ਲਾਭ ਦਿਵਾਉਣ 'ਚ ਜੁਟੇ ਹੋਏ ਨੇ। ਉਹਨਾਂ ਦੀ ਭੂਮਿਕਾ ਕੇਵਲ ਲੋਕਾਂ ਨੂੰ ਕੈਂਪ ਤੱਕ ਲਿਆਉਣ ਅਤੇ ਲਿਜਾਣ ਤੱਕ ਸੀਮਿਤ ਹੈ, ਪਰ ਸਰਕਾਰ ਉਹਨਾਂ ਦੇ ਕੈਂਪ ਬੰਦ ਕਰਵਾ ਰਹੀ ਹੈ। ਤੇ ਕੇਂਦਰ ਸਰਕਾਰ ਨੇ ਪੰਜਾਬ 'ਚ ਮੁਫਤ ਰਾਸ਼ਨ ਪਾਉਣ ਵਾਲੇ 11 ਲੱਖ ਲੋਕਾਂ ਦੇ ਨਾਮ ਸੂਚੀ 'ਚੋਂ ਹਟਾਉਣ ਨੂੰ ਕਿਹਾ ਹੈ।
ਪਤਾ ਚੱਲਿਆ ਕਿ ਪੰਜਾਬ 'ਚ 11 ਲੱਖ ਲੋਕ ਐਸੇ ਨੇ ਜੋ ਆਰਥਿਕ ਰੂਪ ਨਾਲ ਸਮਰੱਥ ਹੁੰਦੇ ਹੋਏ ਵੀ ਮੁਫਤ ਅਨਾਜ ਯੋਜਨਾ ਦਾ ਲਾਭ ਲੈ ਰਹੇ ਨੇ। ਕੇਂਦਰ ਸਰਕਾਰ ਨੇ ਇਸ ਤੇ ਸਖਤ ਇਤਰਾਜ਼ ਜਤਾਉਂਦੇ ਹੋਏ 30 ਸਤੰਬਰ ਤੱਕ ਇਹਨਾਂ ਨਾਵਾਂ ਨੂੰ ਹਟਾਉਣ ਦੀ ਸਮਾਂ ਸੀਮਾ ਤੈਅ ਕੀਤੀ ਹੈ। ਇਹਨਾਂ ਲਾਭਪਾਤਰੀਆਂ 'ਚੋਂ ਜ਼ਿਆਦਾਤਰ ਦੇ ਕੋਲ 5 ਏਕੜ ਤੋਂ ਜ਼ਿਆਦਾ ਜ਼ਮੀਨ ਹੈ, 4 ਪਹੀਆ ਵਾਹਨ ਨੇ ਤੇ ਕਈ ਤਾਂ ਟੈਕਸ ਵੀ ਭਰਦੇ ਨੇ।
ਇਹ ਸਾਰਾ ਬਹਾਨਾ ਹੈ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।
ਪੰਜਾਬ 'ਚ ਕੁੱਲ 41.5 ਲੱਖ ਰਾਸ਼ਨ ਕਾਰਡ ਨੇ, ਜਿਨ੍ਹਾਂ 'ਚ 1 ਕਰੋੜ 53 ਲੱਖ ਲਾਭਪਾਤਰੀ ਨੇ, ਜਿਨ੍ਹਾਂ 'ਚੋਂ 11 ਲੱਖ ਲੋਕ ਸ਼ੱਕੀ ਨੇ। ਹਰ ਮਹੀਨੇ ਅਨਾਜ ਦੀ ਵੰਡ 32,500 ਮੀਟ੍ਰਿਕ ਟਨ ਹੁੰਦੀ ਹੈ, ਜਦਕਿ ਡਿਪੂਆਂ ਦੀ ਸੰਖਿਆ 19,807 ਹੈ। ਕੇਂਦਰੀ ਖਾਦ ਪੂਰਤੀ ਮੰਤਰਾਲੇ ਨੇ ਪੂਰੇ ਦੇਸ਼ 'ਚ ਰਾਸ਼ਨ ਕਾਰਡ ਧਾਰਕਾਂ ਦਾ ਰਿਕਾਰਡ 5 ਵੱਖ-ਵੱਖ ਵਿਭਾਗਾਂ ਨਾਲ ਮਿਲਾਨ ਕੀਤਾ ਸੀ। ਇਹਨਾਂ ਵਿੱਚ ਆਮਦਨ ਕਰ ਵਿਭਾਗ, ਸੜਕ ਪਰਿਵਹਨ ਤੇ ਰਾਜਮਾਰਗ ਮੰਤਰਾਲਾ ਤੇ ਕਾਰਪੋਰੇਟ ਕਾਰਜ ਮੰਤਰਾਲਾ ਸ਼ਾਮਿਲ ਨੇ। ਇਸ ਦੌਰਾਨ ਪੂਰੇ ਦੇਸ਼ 'ਚ 8 ਕਰੋੜ ਤੋਂ ਜ਼ਿਆਦਾ ਐਸੇ ਲੋਕਾਂ ਦੀ ਪਛਾਣ ਹੋਈ ਜੋ ਤੈਅ ਸ਼ਰਤਾਂ ਨੂੰ ਪੂਰਾ ਨਹੀਂ ਕਰਦੇ। ਇਹਨਾਂ 'ਚੋਂ 11 ਲੱਖ ਪੰਜਾਬ ਤੋਂ ਨੇ। ਤਾਂ ਕੇਂਦਰ ਦੀ ਇਹ ਸਕੀਮ ਹੈ ਜਿਸ ਦੇ ਤਹਿਤ ਗਰੀਬ ਲੋਕਾਂ ਨੂੰ ਅਨਾਜ ਵੰਡਿਆ ਜਾਂਦਾ ਹੈ ਔਰ ਉਹਨਾਂ ਲੋਕਾਂ ਦੇ ਲਈ ਇਹ ਸਕੀਮ ਹੈ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਨੇ, ਗਰੀਬ ਨੇ, ਉਹਨਾਂ ਨੂੰ ਮੁਫਤ ਰਾਸ਼ਨ ਦਿੱਤਾ ਜਾਂਦਾ ਹੈ, ਚੌਲ ਦਿੱਤੇ ਜਾਂਦੇ ਹੈ, ਕਣਕ ਵੰਡੀ ਜਾਂਦੀ ਹੈ। ਪਹਿਲਾਂ ਪੰਜਾਬ 'ਚ ਇਹ ਸਕੀਮ ਸ਼ੁਰੂ ਹੋਈ ਸੀ, ਬਾਅਦ 'ਚ ਕੇਂਦਰ ਨੇ ਅਡਾਪਟ ਕੀਤੀ ਤੇ ਫਿਰ ਕੇਂਦਰ ਇਹ ਰਾਸ਼ਨ ਅੱਗੇ ਵੰਡਣ ਲੱਗ ਪਿਆ। ਪਰ ਜਦੋਂ 11 ਲੱਖ ਜਾਲੀ ਕਾਰਡ ਧਾਰਕਾਂ ਦਾ ਜ਼ਿਕਰ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਸਾਬਕਾ ਰੈਸਲਰ ਤੇ ਜੁਲਾਣਾ ਤੋਂ ਵਿਧਾਇਕ ਵਿਨੇਸ਼ ਫੋਗਾਟ ਦੀ ਕੇਸ ਦੀ ਅਪਡੇਟ ਨੂੰ ਲੈ ਕੇ ਐਸਐਚਓ ਨਾਲ ਤੂੰ ਤੜਾਕ ਹੋ। ਦਰਅਸਲ ਜੁਲਾਣਾ ਹਲਕੇ ਦੇ ਇੱਕ ਪਿੰਡ ਤੋਂ ਇੱਕ ਵਿਅਕਤੀ ਆਪਣੇ ਪਰਿਵਾਰਿਕ ਮੈਂਬਰ ਦੀ ਗੁੰਮਸ਼ੁਦਗੀ ਰਿਪੋਰਟ ਲੈ ਕੇ ਵਿਧਾਇਕ ਕੋਲ ਪਹੁੰਚਿਆ ਸੀ। ਕੇਸ ਦੀ ਅਪਡੇਟ ਲੈਣ ਲਈ ਜਦੋਂ ਵਿਨੇਸ਼ ਨੇ ਐਸਐਚਓ ਨੂੰ ਫੋਨ ਲਾਇਆ ਤਾਂ ਬਦਲੇ 'ਚ ਥਾਣੇਦਾਰ ਨੇ ਵਿਧਾਇਕ ਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਇਸ ਗੱਲ ਤੋਂ ਵਿਨੇਸ਼ ਫੋਗਾਟ ਭੜਕ ਉੱਠੀ।
हमने क्या हम तो उठा रहे ना, हम तो चोर बना दिए हमने।
ਜੰਗਲ ਰਾਜ ਹੋ ਜਾਏਗੀ।
जंगल राज यो के पुलिस के कर बात करने लग रही है। न्यू कह तू कौन बोल रहा है? दारू पी रहा था कि वो?
ਬਹਿਸ ਤੋਂ ਬਾਅਦ ਵਿਨੇਸ਼ ਫੋਗਾਟ ਨੇ ਐਸਐਚਓ ਦੇ ਰਵੱਈਏ ਤੇ ਆਪਣੀ ਸਫਾਈ ਵੀ ਦਿੱਤੀ।
चोर की बात थोड़ी है, नहीं ये कोई बात थोड़ी है। पुलिस महकमे में हो आप तो आप हाँ तो फिर कार्रवाई आप ही करोगे। हाँ तो फिर कुछ बताओ भी जो करया क्या।
ਕੇਸ ਦੀ ਜਾਣਕਾਰੀ ਮੰਗਣ ਤੇ ਜਦੋਂ ਹਲਕੇ ਦਾ ਐਸਐਚਓ ਮੌਜੂਦਾ ਐਮਐਲਏ ਨੂੰ ਪਛਾਣਨ ਤੋਂ ਇਨਕਾਰ ਕਰ ਦੇਵੇ ਫਿਰ ਫਰਕ ਤਾਂ ਪੈਂਦਾ ਹੈ।
ਤਾਂ ਜ਼ਾਹਿਰ ਜਿਹੀ ਗੱਲ ਹੈ, ਜਦੋਂ ਇੱਕ ਐਮਐਲਏ ਦੇ ਨਾਲ ਐਸਐਚਓ ਦੀ ਬਹਿਸਬਾਜ਼ੀ ਤਲਖੀ ਦੇ ਵਿੱਚ ਬਦਲ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਟਰੈਕਟਰ ਵਾਲੀ ਲੜਕੀ ਦੇ ਐਮਐਮਐਸ ਦੇ ਮਾਮਲੇ ਨੂੰ ਲੈ ਕੇ ਪੂਰਾ ਮਾਹੌਲ ਗਰਮਾਇਆ ਹੋਇਆ, ਕਿਉਂਕਿ ਹਜੇ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਤੇ ਜਿਸ ਨੂੰ ਲੈ ਕੇ 24 ਘੰਟਿਆਂ ਦੇ ਅੰਦਰ ਹੀ ਪੰਜਾਬ ਮਹਿਲਾ ਕਮਿਸ਼ਨ ਦਾ ਦੂਜਾ ਬਿਆਨ ਵੀ ਸਾਹਮਣੇ ਆ ਗਿਆ, ਜਿਸ ਦਾ ਕਹਿਣਾ ਹੈ ਕਿ ਵਾਇਰਲ ਵੀਡੀਓਜ਼ ਨੂੰ ਲੈ ਕੇ ਕੁੜੀ ਵਾਲੇ ਕਾਫੀ ਡਿਪਰੈਸ਼ਨ ਵਿੱਚ ਨੇ।
ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ।
ਉੱਪਲ ਫਾਰਮ ਕੇਸ ਦੀ ਪੀੜਤਾ ਦਾ ਬਿਆਨ ਵੀ ਸਾਹਮਣੇ ਆਇਆ। ਉਸ ਦਾ ਕਹਿਣਾ ਹੈ ਕਿ ਪ੍ਰਭ ਦੇ ਨਾਲ 2024 ਚ ਟਰੈਕਟਰ ਲੈਣ ਵੇਲੇ ਦੋਸਤੀ ਹੋਈ, ਫਿਰ ਸੋਸ਼ਲ ਮੀਡੀਆ ਜ਼ਰੀਏ ਦੋਨੇ ਇੱਕ ਦੂਜੇ ਦੇ ਨੇੜੇ ਹੋਏ। ਦੋਨਾਂ ਦੇ ਪਰਿਵਾਰਾਂ ਨੇ ਮੁਲਾਕਾਤ ਕੀਤੀ, ਜਿਨ੍ਹਾਂ ਨੇ ਉਹਨਾਂ ਨੂੰ 5-6 ਮਹੀਨੇ ਦਾ ਸਮਾਂ ਦਿੱਤਾ। ਪਰ ਇਸੇ ਵਿਚਾਲੇ ਉਸ ਨੂੰ ਪਤਾ ਲੱਗਿਆ ਕਿ ਪ੍ਰਭ ਕਿਸੇ ਹੋਰ ਕੁੜੀ ਨਾਲ ਵੀ ਰਿਲੇਸ਼ਨ 'ਚ ਹੈ। ਜਦੋਂ ਉਸਨੇ ਉਸ ਨੂੰ ਦੂਜੀ ਕੁੜੀ ਨੂੰ ਛੱਡਣ ਨੂੰ ਕਿਹਾ ਤਾਂ ਉਹ ਭੜਕ ਗਿਆ ਤੇ ਫਿਰ ਇੰਸਟਾਗ੍ਰਾਮ ਤੇ ਇਤਰਾਜ਼ਯੋਗ ਵੀਡੀਓਜ਼ ਵਾਇਰਲ ਕਰ ਦਿੱਤੀਆਂ। ਪੀੜਤਾ ਨੇ ਕੈਨੇਡਾ ਦੇ ਐਨਆਰਆਈ ਮੁੰਡੇ ਨਾਲ ਪੂਰੀ ਜ਼ਿੰਦਗੀ ਬਿਤਾਉਣ ਦੇ ਸੁਪਨੇ ਸੰਜੋਏ ਸੀ, ਪਰ ਸੁਪਨੇ ਪੂਰੇ ਹੋਣ ਤੋਂ ਪਹਿਲਾਂ ਹੀ ਜਦੋਂ ਮੰਗੇਤਰ ਉਸ ਦੀ ਇੱਜ਼ਤ ਦਾ ਕਾਤਲ ਬਣ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਭਿਵਾਨੀ ਦੀ ਮਨੀਸ਼ਾ ਦੇ ਭੁਲੇਖੇ ਸੋਨੀਪਤ ਦੀ ਮਨੀਸ਼ਾ ਸ਼ਰਮਾ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ, ਜਿਸ ਤੋਂ ਬਾਅਦ ਸੋਨੀਪਤ ਦੀ ਮਨੀਸ਼ਾ ਸ਼ਰਮਾ ਨੂੰ ਆਪਣੀ ਵਾਇਰਲ ਤਸਵੀਰ ਤੇ ਵੀਡੀਓ ਜਾਰੀ ਕਰਨਾ ਪੈ ਗਿਆ ਤੇ ਲੋਕਾਂ ਨੂੰ ਇਹ ਦੱਸਣਾ ਪਿਆ ਕਿ ਇਹ ਉਹਨਾਂ ਦੀ ਤਸਵੀਰ ਹੈ ਜਿਸ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ।
तो भाई ये मैं नहीं हूँ, मैं सोनीपत से हूँ, वो भिवानी से है बहन। तो अपना मिसअंडरस्टैंडिंग को दूर करें प्लीज़, मेरी वीडियो ऐसे ना डाल लें सोशल मीडिया से, मेरा हाथ जोड़ करके निवेदन है।
ਦਰਅਸਲ ਪਿਛਲੇ 3 ਦਿਨਾਂ ਤੋਂ ਲੋਕ ਸੋਨੀਪਤ ਦੀ ਮਨੀਸ਼ਾ ਸ਼ਰਮਾ ਦੀ ਵੀਡੀਓ ਪਾ ਕੇ ਭਿਵਾਨੀ ਦੀ ਮਨੀਸ਼ਾ ਲਈ ਰਾਹ ਦੇ ਰਹੇ ਨੇ। ਕੁਝ ਵੀਡੀਓਜ਼ ਅਸੀਂ ਦਰਸ਼ਕਾਂ ਦੇ ਰੂਬਰੂ ਕਰਦੇ ਹਾਂ ਆਪਣੇ ਸ਼ੋਅ ਦੇ ਵਿੱਚ 5 ਵਜੇ ਔਰ ਉਸ ਤੋਂ ਬਾਅਦ ਰਾਤੀ 9 ਵਜੇ, ਦੋਨੇ ਟਾਈਮ ਅਸੀਂ ਇਹ ਵੀਡੀਓਜ਼ ਜਦੋਂ ਸਾਡਾ ਸ਼ੋਅ ਹੁੰਦਾ ਉਦੋਂ ਸਾਹਮਣੇ ਰੱਖਦੇ ਹਾਂ ਤਾਂ ਕਿ ਵੱਧ ਤੋਂ ਵੱਧ ਦਰਸ਼ਕਾਂ ਨੂੰ ਇਸ ਮੁਹਿੰਮ ਦੇ ਨਾਲ ਜੋੜਿਆ ਜਾ ਸਕੇ, ਵੱਧ ਤੋਂ ਵੱਧ ਪੌਦੇ ਲਗਾਉਣ ਵੱਲ ਪਬਲਿਕ ਨੂੰ, ਜਨਤਾ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਕੁਝ ਵੀਡੀਓਜ਼ ਦੇਖਦੇ ਹਾਂ ਜਿਹੜੇ ਸਾਡੇ ਤੱਕ ਪਹੁੰਚੇ।
ਰੁੱਖ ਲਗਾਈਏ, ਧਰਤੀ ਮਾਂ ਨੂੰ ਸਵਰਗ ਬਣਾਈਏ, ਕਿਉਂਕਿ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਪੌਦਾ ਲਗਾਉਣ ਨਾਲ ਫ਼ਰਕ ਤਾਂ ਪੈਂਦਾ ਹੈ।
ਰੁੱਖ ਸੌ ਸੁੱਖ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਤਾਂ ਤੁਸੀਂ ਵੀ ਵੱਧ ਚੜ੍ਹ ਕੇ ਇਸ ਮੁਹਿੰਮ ਦਾ ਹਿੱਸਾ ਬਣੋ, ਕਿਉਂਕਿ ਹਰ ਇੱਕ ਛੋਟੇ ਜਿਹੇ ਕਦਮ ਨਾਲ ਵੀ ਫਰਕ ਤਾਂ ਪੈਂਦਾ ਹੈ। ਇਸ ਖਾਸ ਪੇਸ਼ਕਸ਼ 'ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸੋ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਤੋਂ, ਕਿਉਂਕਿ ਇਸ ਵੇਲੇ ਜਿਹੜੀ ਬਾਰਿਸ਼ ਹੋ ਰਹੀ ਹੈ, ਮੌਨਸੂਨ ਐਕਟਿਵ ਹੈ, ਉਸਨੇ ਖਾਸ ਕਰਕੇ ਜਿਹੜਾ ਡੈਮਾਂ ਦੇ ਨੇੜੇ ਦਾ ਇਲਾਕਾ ਹੈ, ਡੈਮਾਂ ਦੇ ਨੇੜੇ ਦੇ ਪਿੰਡ ਨੇ, ਉੱਥੇ ਬੇਹੱਦ ਚਿੰਤਾ ਵਧਾ ਰੱਖੀ ਹੈ, ਤਬਾਹੀ ਮਚਾਈ ਹੋਈ ਹੈ। ਖੇਤਾਂ ਦੇ ਵਿੱਚ ਪਾਣੀ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਸੜਕਾਂ ਪਾਣੀ 'ਚ ਡੁੱਬੀਆਂ ਹੋਈਆਂ ਨੇ ਔਰ ਸਭ ਤੋਂ ਬੁਰਾ ਹਾਲ ਹੈ ਸੁਲਤਾਨਪੁਰ ਲੋਧੀ ਇਲਾਕੇ ਦਾ। ਮੰਡ ਇਲਾਕੇ ਦੇ ਵਿੱਚ ਸੈਂਕੜੇ ਏਕੜ ਫਸਲ ਜਿਹੜੀ ਹੈ ਉਹ 4 ਤੋਂ 5-5 ਫੁੱਟ ਤੱਕ ਪਾਣੀ 'ਚ ਡੁੱਬੀ ਹੋਈ। ਪਿਛਲੇ ਕਈ ਦਿਨਾਂ ਤੋਂ ਪੰਜਾਬ ਤੇ ਗੁਆਂਢੀ ਸੂਬੇ ਹਿਮਾਚਲ 'ਚ ਲਗਾਤਾਰ ਹੋ ਰਹੀ ਬਾਰਿਸ਼ ਨੇ ਨਦੀਆਂ ਦਾ ਪਾਣੀ ਦਾ ਪੱਧਰ ਵਧਾ ਦਿੱਤਾ ਹੈ। ਆਲਮ ਇਹ ਹੈ ਕਿ ਸੁਲਤਾਨਪੁਰ ਲੋਧੀ ਦੇ 16 ਪਿੰਡ ਪਾਣੀ 'ਚ ਡੁੱਬੇ ਹੋਏ ਨੇ।
ਹੋ ਗਏ ਪਾਣੀ ਆਏ ਨੂੰ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ। ਹਜ਼ਾਰਾਂ ਹੀ ਪਿੰਡ ਜਿਹੜੇ ਸੁਲਤਾਨਪੁਰ ਸਾਹਿਬ ਦੇ ਇਹਦੇ ਨਾਲ ਬਰਬਾਦ ਹੋ ਗਈਆਂ ਫਸਲਾਂ, ਜ਼ਮੀਨਾਂ ਵੀ ਬਰਬਾਦ ਹੋਈ ਜਾਂਦੀਆਂ। ਉਧਰੋਂ ਮਾਝੇ ਦੇ ਹਜ਼ਾਰਾਂ ਹੀ ਪਿੰਡ ਜਿਹੜੇ ਬਰਬਾਦ ਹੋ ਗਏ ਆ। ਇੱਕ ਸਿਰਫ ਕੱਲਾ ਬਾਊਪੁਰ ਨਹੀਂ, ਸਾਰਾ ਮੰਡ ਇਲਾਕਾ ਸਾਰਾ ਹੀ ਫਸਲ ਤਬਾਹ ਹੋ।
ਸੈਂਕੜੇ ਏਕੜ ਫਸਲ ਡੁੱਬ ਗਈ, ਉੱਥੇ ਹੀ ਕਿਸਾਨਾਂ ਨੂੰ ਪਿਛਲੇ ਸਾਲ ਵਰਗੀ ਤਬਾਹੀ ਦੀ ਆਸ਼ੰਕਾ ਸਤਾ ਰਹੀ ਹੈ।
ਕੱਲਾ ਬਾਊਪੁਰ ਨਹੀਂ ਗਾ ਡੁੱਬਾ, ਇੱਧਰ ਵੀ ਏਰੀਆ ਸਾਰਾ ਹਜ਼ਾਰਾਂ ਕਿੱਲੇ ਡੁੱਬ ਗਿਆ ਵਾ। ਆਹ ਦੇਖੋ ਕਿੱਥੋਂ ਤੱਕ ਮੁੰਡਾ ਪਿੰਡ ਭੈਲ ਆ ਏਰੀਏ ਜਿੰਨੇ ਆ ਧੂੰਦੇ ਤੱਕ ਡੁੱਬਾ ਪਿਆ। ਇਧਰ ਕੋਈ ਸਾਰ ਨਹੀਂ ਕਿਸੇ ਨੇ ਲਈ।
ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਤੇ ਉਧਰ ਪਾਕਿਸਤਾਨ ਦੇ ਵਿੱਚ ਧੁੱਸੀ ਬੰਨ੍ਹ ਟੁੱਟਣ ਤੋਂ ਬਾਅਦ ਹੁਣ ਉਸ ਦਾ ਅਸਰ ਭਾਰਤੀ ਸੀਮਾ ਤੇ ਵੀ ਦਿਖਾਈ ਦੇਣ ਲੱਗਿਆ ਔਰ BSF ਦੀਆਂ ਚੌਕੀਆਂ ਤੱਕ ਪਾਣੀ ਪਹੁੰਚ ਗਿਆ। ਤੇ ਸਤਲੁਜ ਨਦੀ ਦਾ ਪਾਣੀ ਤੇਜ਼ੀ ਨਾਲ ਵਧ ਰਿਹਾ ਹੈ। ਜਾਣਕਾਰੀ ਮੁਤਾਬਕ ਹੜ੍ਹ ਦਾ ਪਾਣੀ ਫਿਰੋਜ਼ਪੁਰ ਤੱਕ ਪਹੁੰਚ ਚੁੱਕਿਆ ਹੈ ਤੇ BSF ਦੀ ਚੈੱਕ ਪੋਸਟ ਵੀ ਇਸ ਦੀ ਚਪੇਟ 'ਚ ਆ ਗਈ ਹੈ ਤੇ ਇਸ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਜਵਾਨ ਬੋਰੀਆਂ 'ਚ ਰੇਤ ਭਰ ਕੇ ਅਸਥਾਈ ਤੌਰ ਤੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ।
ਸਵੇਰੇ 2:30 ਵਜੇ ਤੋਂ ਯਾਨੀ ਕਿ ਕ੍ਰਾਸ ਕਰ ਚੁੱਕਿਆ ਸੀ ਤਾਰਾਂ ਨੂੰ, ਵੀ ਸਾਡੇ ਪਿੰਡ ਪਾਣੀ ਦਾ ਖੇਤਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਜੀ।
ਕਿੰਨੇ ਕੁ ਜਿਹੜੀ ਫਸਲ ਹੈ ਇਸ ਟਾਈਮ ਜਿਹੜੀ ਆ ਉਹ ਪਾਣੀ ਹੇਠਾਂ ਗਈ?
ਪਾਣੀ ਹੇਠ ਜਿਹੜੀ ਤਾਰਾਂ ਤੋਂ ਪਾਰ ਜਿਹੜੀ ਜ਼ਮੀਨ ਹੈ, ਉਹ ਪਾਣੀ ਦੇ ਵਿੱਚ ਹਜੇ ਡੁੱਬੀਆਂ ਨਹੀਂ, ਪ੍ਰੋਪਰ ਪਾਣੀ ਕ੍ਰੋਸ ਕਰ ਚੁੱਕਾ ਜੀ, ਪਾਣੀ ਵਿੱਚ ਆ ਗਿਆ ਜ਼ਮੀਨਾਂ ਦੇ।
ਹੜ੍ਹ ਦਾ ਪਾਣੀ ਸਰਹੱਦੀ ਪਿੰਡ ਗੱਟੀ ਰਾਜੋ ਤੱਕ ਪਹੁੰਚ ਚੁੱਕਿਆ ਤੇ ਸਥਾਨਕ ਲੋਕ ਲਗਾਤਾਰ ਖਤਰੇ ਦੇ ਸਾਏ 'ਚ ਜਿਉ ਰਹੇ ਨੇ।
ਹਾਲਾਤ ਮਾੜੇ ਹੀ ਨਜ਼ਰ ਆ ਰਹੇ ਨੇ ਸਾਨੂੰ, ਜਿਵੇਂ ਇਹ ਨਾ ਹੋਵੇ ਕਿ ਸਾਡੇ ਨਾਲ 2023 ਵਾਲੀ ਮਾਹੌਲ ਬਣੇ। ਸਾਨੂੰ ਤਾਂ ਇਸ ਏਰੀਏ ਦੇ ਵਿੱਚ ਸਾਡੇ ਨਾਲ ਗਰਦੌਰੀ ਵੀ ਨਹੀਂ ਗਈ, ਜਿਹੜਾ ਸਾਨੂੰ ਮੁਆਵਜ਼ਾ ਵੀ ਦਿੱਤਾ ਜਾਂਦਾ, ਅੱਗੇ ਮਿਲ ਜਾਂਦਾ ਸੀ।